ਫੈਕਟਰੀ ਲੱਗਣੀ ਹੈ, ਇਹਦਾ ਵਿਰੋਧ ਕਰ ਰਹੇ ਹਾਂ ਆਪਾਂ। ਇੱਥੇ ਬਹੁਤ ਸਾਰੀਆਂ ਫੈਕਟਰੀਆਂ ਲੱਗੀਆਂ ਲਗਾਈਆਂ, ਚੱਲੀਆਂ ਚਲਾਈਆਂ, ਬੰਦ ਵੀ ਕਰਵਾਈਆਂ ਨੇ। ਲੋੜ ਹੁੰਦੀ ਹੈ ਇਕਜੁੱਟਤਾ ਦੀ, ਜਿੱਥੇ ਸੰਘਰਸ਼ ਇਕਜੁੱਟ ਹੋ ਕੇ, ਇੱਕ ਮੁੱਠ ਹੋ ਕੇ ਕੀਤਾ ਜਾਂਦਾ ਹੈ। ਮੈਂ ਅੱਜ ਤੱਕ ਉਹ ਸੰਘਰਸ਼ ਕਦੇ ਹਾਰਦਾ ਨਹੀਂ ਦੇਖਿਆ। 14 ਤਰੀਕ ਨੂੰ ਇਸ ਧਰਤੀ ਤੇ ਇੱਕ ਬਹੁਤ ਵੱਡੇ ਸੰਘਰਸ਼ ਦਾ ਮੁੱਢ ਬੱਝਣਾ ਹੈ। ਘਰ ਘਰ ਦਾ ਬੱਚਾ ਬੱਚਾ ਜੀ, ਹਰ ਮਾਤਾ ਭੈਣ, ਮੈਂ ਚਰਨਾਂ 'ਚ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਥੇ ਪਹੁੰਚੋ, ਕਿਉਂਕਿ ਇਹ ਤੁਹਾਡੇ ਸਾਹ ਲੈਣ ਦਾ ਮਸਲਾ ਹੈ। ਜ਼ਮੀਨਾਂ ਖੋਹੀਆਂ ਜਾਣਗੀਆਂ, ਅਸੀਂ ਦੂਰ ਦੁਰਾਡੇ ਜਾ ਕੇ ਲੈ ਲਾਂਗੇ। ਸਾਹ ਜਿਹੜਾ ਲੈਣਾ ਉਹ ਤੁਸੀਂ ਇੱਥੇ ਇਕੱਲਿਆਂ ਨੇ ਨਹੀਂ ਲੈਣਾ, ਪਸ਼ੂ ਪੰਛੀਆਂ, ਇਸ ਬਨਸਪਤੀ ਨੇ ਲੈਣਾ ਹੈ, ਆਸੇ-ਪਾਸੇ ਦੇ ਪਿੰਡਾਂ ਨੇ ਲੈਣਾ। ਸੋ ਇਹ ਮੁੱਦਾ ਸਾਡਾ ਸਾਰਿਆਂ ਦਾ, ਜਿਵੇਂ ਦੀਪ ਸਿੱਧੂ ਕਹਿੰਦਾ ਸੀ ਇਹ ਹੋਂਦ ਦੀ ਲੜਾਈ ਹੈ। ਹੋਂਦ ਕੀ ਹੈ? ਸਾਡੀ ਸਾਹ ਲੈਣਾ ਇੱਕ ਹੋਂਦ ਆ। ਜਦੋਂ ਸਾਡਾ ਕੋਈ ਬੰਦਾ, ਕੋਈ ਸਰਕਾਰ ਮੌਕੇ ਦੀ ਜਾਂ ਕੋਈ ਇੰਸਟੀਚਿਊਸ਼ਨ ਸਾਡਾ ਸਾਹ ਲੈਣਾ ਬੰਦ ਕਰਦਾ ਹੈ, ਤਾਂ ਉਹਦੇ ਖਿਲਾਫ ਮੋਰਚਿਆਂ ਦਾ ਮੁੱਢ ਬੱਝਦਾ। ਤਾਂ ਉਹ ਮੋਰਚਾ ਤਲਵੰਡੀ ਸਾਬੋ ਮੋਰਚਾ ਜਿਹੜਾ ਤਲਵੰਡੀ ਅਕਲੀਏ ਪਿੰਡ ਤੋਂ ਸ਼ੁਰੂ ਹੋਇਆ ਜੀ, 14 ਤਰੀਕ ਨੂੰ ਇੱਥੇ ਘਰ ਘਰ ਦਾ ਬੰਦਾ ਪਹੁੰਚੇ। ਬਹੁਤ ਸਾਰੀਆਂ ਯੂਨੀਅਨਾਂ ਇੱਥੇ ਆ ਰਹੀਆਂ, ਸਾਰਿਆਂ ਦਾ ਧੰਨਵਾਦ ਹੈ ਤੇ ਸਾਰਿਆਂ ਨੂੰ ਮੈਂ welcome ਕਹਿਣਾ, ਇੱਥੇ ਆਉਣਾ ਬਣਦਾ ਜੀ।
ਅੱਜ ਪਿੰਡ ਤਲਵੰਡੀ ਅਕਲੀਆ ਦੇ ਵਿੱਚ ਖੜ੍ਹੇ ਆ। ਅੱਜ ਇੱਥੇ ਤਕਰੀਬਨ 40 ਪਿੰਡਾਂ ਦਾ ਇਕੱਠ ਹੈ। ਇਕੱਠ ਨੂੰ ਸੱਦਾ ਦੇਣ ਵਾਸਤੇ ਇੱਥੇ ਬੁਲਾਰੇ ਆਏ ਹੋਏ ਆ ਤੇ ਉਹਦੇ ਨਾਲ ਹੀ ਬਾਈ ਅਮਨਪ੍ਰੀਤ ਸਿੰਘ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਜਦੋਂ ਐਮਪੀ ਬਣ ਕੇ ਭਗਵੰਤ ਮਾਨ 2017 ਦੇ ਵਿੱਚ ਆਏ ਸੀ ਤਾਂ ਉਦੋਂ ਇਹਨਾਂ ਨੇ ਪਹਿਲੀ ਵਾਰ ਉਹਨਾਂ ਦੇ ਸਾਹਮਣੇ ਜਿਹੜਾ ਉਹ ਮਾਈਕ ਚੱਕਿਆ ਸੀ। ਇੱਕ ਵਾਰ ਬਾਈ ਨਾਲ ਗੱਲ ਕਰਦੇ ਹਾਂ। ਬਾਈ, ਫੈਕਟਰੀ ਇੱਥੇ ਲਾ ਰਹੀ ਹੈ, ਇਹਦੇ ਬਾਰੇ ਕਹੋਗੇ ਕੀ?
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਤੁਹਾਡੇ ਨਾਲ ਜਿਹੜੇ ਸਾਰੇ ਸਰੋਤੇ ਜੁੜੇ ਨੇ। 17 ਚੋਂ ਜਦੋਂ ਆਪਾਂ ਇਹਨਾਂ ਦੇ ਸਾਹਮਣੇ ਆਏ ਸੀ ਤਾਂ ਇੱਕ ਮੁੱਦਾ ਚੱਕਿਆ ਸੀ ਕਿ ਲੋਕਾਂ ਦੇ ਖਿਲਾਫ ਧੱਕਾ ਨਹੀਂ ਹੋਣ ਦੇਵਾਂਗੇ, ਲੋਕ ਹਿੱਤਾਂ ਦੇ ਖਿਲਾਫ ਕਿਸੇ ਨੂੰ ਜਾਣ ਨਹੀਂ ਦੇਵਾਂਗੇ, ਤੇ ਇਹ ਖੁਦ ਉਹਨਾਂ ਦੇ ਖਿਲਾਫ ਆ, ਜਿਨ੍ਹਾਂ ਚੋਂ ਉਦਾਹਰਨ ਹੈ ਜਿਹੜੀ ਆਪਾਂ ਤਾਜ਼ੀ ਉਦਾਹਰਨ ਲੈ ਦਈਏ, ਜਿਹੜੀ ਪਿੰਡ ਤਲਵੰਡੀ ਅਕਲੀਆ ਜ਼ਿਲ੍ਹਾ ਮਾਨਸਾ ਵਿਖੇ ਤੇ ਔਤਾਂ ਵਾਲੀ ਦੇ ਪਿੰਡ ਦੇ ਸੰਨ ਦੇ ਵਿੱਚ ਇਹ ਸੀਮੈਂਟ ਫੈਕਟਰੀ ਧੱਕੇ ਨਾਲ ਲਾਈ ਜਾ ਰਹੀ ਹੈ। ਸੋ ਜਿਹੜੇ ਲੋਕ ਧੱਕੇ ਹੁੰਦੇ ਆ ਰਹੇ ਨੇ, ਜਿੱਥੇ ਇਹਨਾਂ ਦਾ ਨੁਕਸਾਨ ਸਾਡੀਆਂ ਜ਼ਮੀਨਾਂ ਨੂੰ ਖੋਰ ਕੇ ਹੋਣਾ, ਉੱਥੇ ਸਾਡੇ ਮਨੁੱਖੀ ਸਰੀਰਾਂ ਨੂੰ, ਵਾਤਾਵਰਨ ਪ੍ਰੇਮੀਆਂ ਨੂੰ, ਵਾਤਾਵਰਨ ਨੂੰ, ਸਾਡੀ ਬਨਸਪਤੀ ਦੇ ਨਾਲ ਨਾਲ ਪਸ਼ੂ ਪੰਛੀਆਂ ਤੇ ਵੀ ਮਾਰੂ ਪ੍ਰਭਾਵ ਪੈਣੇ ਆ। ਸੋ ਆਪਾਂ ਜਿਹੜਾ ਉਸੇ ਚੀਜ਼ ਦਾ ਵਿਰੋਧ ਕਰਦੇ ਹਾਂ, ਆਪਣਾ ਕੋਈ ਵਿਰੋਧ ਕਿਸੇ ਨਾਲ ਨਿੱਜ ਦਾ ਵਿਰੋਧ ਨਹੀਂ, ਕਿਸੇ ਪਾਰਟੀ ਦਾ, ਕਿਸੇ ਸਰਕਾਰ ਦਾ ਨਿੱਜ ਦਾ ਵਿਰੋਧ ਨਹੀਂ। ਜੋ ਮਨੁੱਖੀ ਕੁਦਰਤ ਹੈ ਜਿਹੜੀ, ਆਪਾਂ ਅਸਲ ਜੇ ਕੁਦਰਤ ਦੇ ਕਲਾਵੇ ਵਿੱਚ ਲੈ ਲਈਏ ਸਾਰੀ ਗੱਲ ਨੂੰ, ਕੁਦਰਤ ਦੇ ਖਿਲਾਫ ਜਿਹੜੇ ਕਦਮ ਚੱਕੇ ਜਾ ਰਹੇ, ਆਪਾਂ ਉਹਦਾ ਵਿਰੋਧ ਕਰਦੇ ਹਾਂ।
ਬਿਲਕੁਲ, ਜਿਵੇਂ ਬੀਤੇ ਦਿਨੀਂ ਇੱਥੋਂ ਦੇ ਲੋਕਾਂ ਨੇ ਇਹ ਵੀ ਦੱਸਿਆ ਸੀ, ਕਹਿੰਦੇ ਅਸੀਂ ਤਾਂ ਇੱਥੇ ਥਰਮਲ ਜਿਹੜਾ ਆ ਬਣਾ ਲਈ ਉਹਦੇ ਤੋਂ ਦੁਖੀ ਆ, ਕਿਉਂਕਿ ਸਾਡੇ ਕੱਪੜੇ ਪਾਏ ਵੀ ਕਾਲੇ ਹੋ ਜਾਂਦੇ ਆ ਜੇਕਰ ਛੱਤ ਤੇ ਸੁਕਾਉਣੇ ਹੋਣ।
ਮੇਰਾ ਪਿੰਡ ਖੁਦ ਦਾ ਰਾਪਰ ਹੈ ਜੀ, ਬੇਸ਼ੱਕ ਮੈਂ ਮਾਨਸਾ ਰਹਿਣਾ, ਜਨਮ ਮੇਰਾ ਮਾਨਸਾ 'ਚ ਹੀ ਹੋਇਆ, ਪਰ ਕੁਝ ਸਮਾਂ ਮੇਰਾ ਰਾਪਰ ਵੀ ਬੀਤਿਆ। ਜਦੋਂ ਇਹ ਥਰਮਲ ਲੱਗ ਰਿਹਾ ਸੀ, ਮੈਂ ਉਦੋਂ ਵੀ ਅਕਸਰ ਵੀਡੀਓ ਪਾਉਂਦਾ ਹੁੰਦਾ ਸੀ ਕਿ ਜਿਹੜੀ ਤਰੱਕੀ ਹੈ ਵਿਨਾਸ਼ ਦਾ ਦੂਜਾ ਰੂਪ ਹੈ, ਇਸ ਵਿਨਾਸ਼ ਨੂੰ ਸਾਨੂੰ ਝੱਲਣਾ ਪਊ। ਤੇ ਮੇਰੇ ਬਹੁਤੇ ਸੱਜਣ ਮੇਰੇ ਨਾਲ ਨਾਰਾਜ਼ ਹੋ ਜਾਂਦੇ ਸੀ ਕਿ ਆਪਣੇ ਜ਼ਮੀਨਾਂ ਦੇ ਭਾਅ ਵਧਣਗੇ ਯਾਰ, ਤੂੰ ਇਹਨਾਂ ਦੇ ਖਿਲਾਫ ਬੋਲਦਾ। ਪਰ ਅੱਜ ਉਸ ਤਰੱਕੀ ਨੂੰ ਵਿਨਾਸ਼ ਹੁੰਦਾ ਸਾਡੇ ਲੋਕ ਦੇਖ ਰਹੇ ਆ। ਕਦੇ ਰਾਪਰ ਵਾਲੇ ਧਰਨਾ ਲਾਉਂਦੇ ਆ, ਕਦੇ ਪੇਰੋਂ ਵਾਲੇ, ਤਲਵੰਡੀ ਅਕਲੀ ਵਾਲੇ, ਕਿਉਂ ਉੱਥੋਂ ਉੜਦੀ ਰਾਖ ਹੈ ਜਿਹੜੀ ਉਹ ਸਾਡੀਆਂ ਫਸਲਾਂ ਤੇ ਪੈਂਦੀ ਹੈ, ਸਾਡੀਆਂ ਫਸਲਾਂ ਦੇ ਝਾੜ ਨੂੰ ਘਟਾ ਦਿੰਦੀ ਹੈ, ਮਨੁੱਖੀ ਸਿਹਤ ਦੇ ਲਈ ਵੀ ਬਹੁਤ ਜ਼ਿਆਦਾ ਹਾਨੀਕਾਰਕ ਹੈ। ਕੱਪੜੇ ਕਾਲੇ ਹੋ ਗਏ ਤਾਂ ਅਸੀਂ ਸਾਬਣ ਨਾਲ ਧੋ ਲਾਂਗੇ ਬਾਈ, ਜੇ ਕਿਸੇ ਨੂੰ ਗੁਰਦਿਆਂ ਦਾ ਕੈਂਸਰ ਹੋ ਗਿਆ ਧੋਤਾ ਨਹੀਂ ਜਾਣਾ।
ਬਿਲਕੁਲ ਬਾਈ, ਕੀ ਲੱਗਦਾ, ਐਡਾ ਵੱਡਾ ਸੰਘਰਸ਼ ਵਿੱਢ ਰਹੇ ਆ ਪਿੰਡ ਵਾਲੇ, ਹੁਣ ਤਾਂ ਇਹਦੇ ਨਾਲ ਕਾਫੀ ਪਿੰਡ ਵੀ ਜੁੜ ਗਏ, ਕੀ ਲੱਗਦਾ ਕਿ ਫੈਕਟਰੀ ਬੰਦ ਹੋ ਜੂਗੀ ਜਿਹੜੀ ਲੱਗ ਰਹੀ ਆ, ਨਾ ਲੱਗੂਗੀ?
ਦੇਖੋ ਜੀ, ਇਹ ਤਾਂ ਅਜੇ ਫੈਕਟਰੀ ਲੱਗਣੀ ਆ, ਤੁਹਾਡਾ ਸਵਾਲ ਬੜਾ ਵਾਜਬ ਆ ਬਾਈ। ਫੈਕਟਰੀ ਲੱਗਣੀ ਹੈ, ਇਹਦਾ ਵਿਰੋਧ ਕਰ ਰਹੇ ਆਪਾਂ। ਇੱਥੇ ਬਹੁਤ ਸਾਰੀਆਂ ਫੈਕਟਰੀਆਂ ਲੱਗੀਆਂ ਲਗਾਈਆਂ, ਚੱਲੀਆਂ ਚਲਾਈਆਂ ਬੰਦ ਵੀ ਕਰਵਾਈਆਂ ਨੇ। ਲੋੜ ਹੁੰਦੀ ਹੈ ਇਕਜੁੱਟਤਾ ਦੀ, ਜਿੱਥੇ ਸੰਘਰਸ਼ ਇਕਜੁੱਟ ਹੋ ਕੇ, ਇੱਕ ਮੁੱਠ ਹੋ ਕੇ ਕੀਤਾ ਜਾਂਦਾ ਹੈ। ਮੈਂ ਅੱਜ ਤੱਕ ਉਹ ਸੰਘਰਸ਼ ਕਦੇ ਹਾਰਦਾ ਨਹੀਂ ਦੇਖਿਆ। ਜੇ ਮੈਂ ਆਪਦੇ ਇੱਕ ਸਿੱਖ ਇਤਿਹਾਸ ਤੋਂ, ਜਿਹੜੀ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ, ਉੱਥੋਂ ਚੱਕ ਲਈਏ, ਜੇ ਮੈਂ ਬਾਬੇ ਨਾਨਕ ਦੇ 550 ਸਾਲਾ ਇਤਿਹਾਸ ਤੋਂ ਚੱਕ ਕੇ ਲਿਆਵਾਂ, ਬਾਬੇ ਨਾਨਕ ਨੇ ਜਦੋਂ ਬਾਬਰ ਦੇ ਖਿਲਾਫ ਉਹਨੂੰ ਜਾਬਰ ਕਿਹਾ ਸੀ, ਉਹਦੇ ਤੋਂ ਲੈ ਕੇ ਸਾਡੀ ਕੌਮ ਅੱਜ ਸੰਘਰਸ਼ਾਂ 'ਚੋਂ ਹੀ ਲੰਘ ਰਹੀ ਹੈ। ਤੇ ਮੈਂ ਅੱਜ ਤੱਕ ਆਪਦੇ ਜੀਵਨ ਕਾਲ 'ਚ ਜੋ ਸੁਣਿਆ, ਪੜ੍ਹਿਆ ਲਿਖਿਆ, ਇਤਿਹਾਸ ਸੁਣਿਆ, ਉਹ ਅੱਜ ਤੱਕ ਮੈਂ ਕਿਸੇ ਸੰਘਰਸ਼ ਨੂੰ ਹਾਰਦਾ ਨਹੀਂ ਦੇਖਿਆ। ਲੋੜ ਹੈ ਲੋਕਾਂ ਨੂੰ ਇੱਕ ਮੁੱਠ ਹੋ ਕੇ ਸੰਘਰਸ਼ ਨੂੰ ਲੜਨ ਦੀ।
ਅੱਛਾ, ਜਿਹੜਾ 14 ਤਰੀਕ ਨੂੰ ਇੱਥੇ ਸੰਘਰਸ਼ ਵੱਡਾ ਵਿੱਢਿਆ ਜਾਣਾ, ਉਹਦੇ ਵਾਸਤੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਮੇਰੀ ਲੋਕਾਂ ਨੂੰ ਕੱਲ ਵੀ ਮੈਂ ਲਾਈਵ ਤੋਂ ਹੋ ਕੇ ਅਪੀਲ ਕੀਤੀ, ਪਹਿਲਾਂ 3-4 ਦਿਨ ਪਹਿਲਾਂ ਲਾਈਵ ਕੀਤਾ, ਹੁਣ ਵੀ ਕਰਦਾ ਰਹੂੰਗਾ। ਆਪਾਂ ਉਹ 'ਤੇ ਕੋਈ ਵਿਊ ਨਹੀਂ ਲੈਣੇ ਬਾਈ। ਜਿਹੜੇ ਮੇਰੇ ਪੇਜ ਨਾਲ ਜੁੜ ਕੇ ਮੇਰਾ ਹੌਸਲਾ ਵਧਾਉਂਦੇ ਨੇ, ਮੇਰੇ ਪੇਜ ਨਾਲ ਤੁਸੀਂ ਜਮਾ ਫੋਲੋ ਨਾ ਕਰਿਓ, ਆਪਾਂ ਨੂੰ ਕੋਈ ਵਿਊ ਨਹੀਂ ਚਾਹੀਦੇ, ਪਰ ਮੇਰੇ ਸੁਨੇਹੇ ਨੂੰ ਸਹੀ ਸੁਣ ਲਿਓ। ਸੁਨੇਹਾ ਇਹ ਹੈ, ਜਿਹੜਾ 14 ਤਰੀਕ ਨੂੰ ਇਸ ਧਰਤੀ ਤੇ ਇੱਕ ਬਹੁਤ ਵੱਡੇ ਸੰਘਰਸ਼ ਦਾ ਮੁੱਢ ਬੱਝਣਾ ਹੈ। ਘਰ ਘਰ ਦਾ ਬੱਚਾ ਬੱਚਾ ਜੀ, ਹਰ ਮਾਤਾ ਭੈਣ, ਮੈਂ ਚਰਨਾਂ 'ਚ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਥੇ ਪਹੁੰਚੋ, ਕਿਉਂਕਿ ਇਹ ਤੁਹਾਡੇ ਸਾਹ ਲੈਣ ਦਾ ਮਸਲਾ ਹੈ। ਜ਼ਮੀਨਾਂ ਖੋਹੀਆਂ ਜਾਣਗੀਆਂ, ਅਸੀਂ ਦੂਰ ਦੁਰਾਡੇ ਜਾ ਕੇ ਲੈ ਲਾਂਗੇ। ਸਾਹ ਜਿਹੜਾ ਲੈਣਾ ਉਹ ਤੁਸੀਂ ਇੱਥੇ ਇਕੱਲਿਆਂ ਨੇ ਨਹੀਂ ਲੈਣਾ, ਪਸ਼ੂ ਪੰਛੀਆਂ, ਇਸ ਬਨਸਪਤੀ ਨੇ ਲੈਣਾ ਹੈ, ਆਸੇ-ਪਾਸੇ ਦੇ ਪਿੰਡਾਂ ਨੇ ਲੈਣਾ। ਸੋ ਇਹ ਮੁੱਦਾ ਸਾਡਾ ਸਾਰਿਆਂ ਦਾ, ਜਿਵੇਂ ਦੀਪ ਸਿੱਧੂ ਕਹਿੰਦਾ ਸੀ ਇਹ ਹੋਂਦ ਦੀ ਲੜਾਈ ਹੈ। ਹੋਂਦ ਕੀ ਹੈ? ਸਾਡੀ ਸਾਹ ਲੈਣਾ ਇੱਕ ਹੋਂਦ ਆ। ਜਦੋਂ ਸਾਡਾ ਕੋਈ ਬੰਦਾ, ਕੋਈ ਸਰਕਾਰ ਮੌਕੇ ਦੀ ਜਾਂ ਕੋਈ ਇੰਸਟੀਚਿਊਸ਼ਨ ਸਾਡਾ ਸਾਹ ਲੈਣਾ ਬੰਦ ਕਰਦਾ ਹੈ, ਤਾਂ ਉਹਦੇ ਖਿਲਾਫ ਮੋਰਚਿਆਂ ਦਾ ਮੁੱਢ ਬੱਝਦਾ। ਤਾਂ ਉਹ ਮੋਰਚਾ ਤਲਵੰਡੀ ਸਾਬੋ ਮੋਰਚਾ ਜਿਹੜਾ ਤਲਵੰਡੀ ਅਕਲੀਏ ਪਿੰਡ ਤੋਂ ਸ਼ੁਰੂ ਹੋਇਆ ਜੀ, 14 ਤਰੀਕ ਨੂੰ ਇੱਥੇ ਘਰ ਘਰ ਦਾ ਬੰਦਾ ਪਹੁੰਚੇ। ਬਹੁਤ ਸਾਰੀਆਂ ਯੂਨੀਅਨਾਂ ਇੱਥੇ ਆ ਰਹੀਆਂ, ਸਾਰਿਆਂ ਦਾ ਧੰਨਵਾਦ ਹੈ ਤੇ ਸਾਰਿਆਂ ਨੂੰ ਮੈਂ welcome ਕਹਿਣਾ, ਇੱਥੇ ਆਉਣਾ ਬਣਦਾ ਜੀ।
ਜਿਵੇਂ ਬਾਈ ਅਮਨਪ੍ਰੀਤ ਨੇ ਇੱਕ ਅਪੀਲ ਵੀ ਕੀਤੀ ਕਿ ਇੱਥੇ 14 ਤਰੀਕ ਨੂੰ ਪਹੁੰਚ ਕੇ ਇਸ ਸੰਘਰਸ਼ ਦਾ ਹਿੱਸਾ ਬਣੋ, ਤਾਂ ਕਿ ਇੱਥੇ ਜਿਹੜਾ ਸੀਮੈਂਟ ਫੈਕਟਰੀ ਜਿਹੜੀ ਲੱਗ ਰਹੀ ਆ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਲਈ ਖਤਰਨਾਕ ਹੋ ਸਕਦੀ ਆ, ਉਹਦੇ ਵਾਸਤੇ ਸੰਘਰਸ਼ ਦਾ ਹਿੱਸਾ ਬਣਨਾ ਵੀ ਜ਼ਰੂਰੀ ਹੈ। ਇਹਦੇ ਨਾਲ ਹੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਕੀ ਹੋ ਸਕਦਾ, ਕੀ ਤੁਹਾਨੂੰ ਲੱਗਦਾ ਕਿ ਇਸ ਸੰਘਰਸ਼ ਤੋਂ ਬਾਅਦ ਕੋਈ ਲੋਕ ਜਿਹੜੇ ਆ ਇੱਥੋਂ ਦੇ ਪਿੰਡ ਵਾਸੀਆਂ ਦੀ ਜਿੱਤ ਹੋਵੇਗੀ? ਇੱਕ ਕਮੈਂਟ ਜ਼ਰੂਰ ਕਰਿਓ। ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਸੁਖਵਿੰਦਰ ਨਿੱਕੂ, NTV Punjabi.